Sant ka Marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, Baba attar singh ji ਮਹਾਂਪੁਰਖਾਂ ਨੇ ਵਿਆਹ ਕਿਉਂ ਨਹੀਂ ਕਰਵਾਇਆ? ਇਹ ਬਹੁਤ ਵੱਡਾ ਸਵਾਲ ਆ ਕਿ ਉਹਨਾਂ ਦਾ ਵਿਆਹ ਹੋਇਆ ਹੀ ਨਹੀਂ ਜਾਂ ਫਿਰ ਉਹਨਾਂ ਨੇ ਕਰਵਾਇਆ ਨਹੀਂ, ਤੇ ਉਹਨਾਂ ਨੇ ਕਿਉਂ ਨਾ ਕੀਤੀ ਸੀ ਅਸਲ ਆਪਣੇ ਵਿਆਹ ਤੋਂ, ਗ੍ਰਹਿਸਤੀ ਜੀਵਨ ਧਾਰਨ ਕਰਨ ਤੋਂ। ਆਪਾਂ ਇਸ ਸਾਖੀ ਦੇ ਵਿੱਚ ਅੱਜ ਇਸ ਵੀਡੀਓ ਦੇ ਵਿੱਚ ਇਹ ਸਮਝਾਂਗੇ। ਇਹ ਬਹੁਤ ਵੱਡਾ ਸਵਾਲ ਹੈ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, Baba attar singh ji ਮਹਾਂਪੁਰਖ, ਉਹਨਾਂ ਦਾ ਜਦੋਂ ਜੀਵਨ ਆਪਾਂ ਪੜ੍ਹਦੇ ਹਾਂ ਤੇ ਸਾਧ ਸੰਗਤ ਉਹਦੇ ਵਿੱਚ ਆਪਾਂ ਨੂੰ ਇਹ ਚੀਜ਼ ਜ਼ਰੂਰ ਮਿਲਦੀ ਹੈ। ਕਹਿੰਦੇ Baba attar singh ji ਮਹਾਂਪੁਰਖ ਜਦੋਂ ਪਲਟਨ ਦੇ ਵਿੱਚ ਭਰਤੀ ਹੋ ਗਏ ਸੀ, ਕੋਹਾਟ ਛਾਉਣੀ ਦੇ ਵਿੱਚ ਚਲੇ ਜਾਂਦੇ ਨੇ, ਤੋਪਖਾਨੇ ਦੇ ਵਿੱਚ ਉਹਨਾਂ ਨੇ ਇੱਥੇ ਡਿਊਟੀ ਨਿਭਾਈ। ਸਾਧ ਸੰਗਤ ਜਿਹੜੀ ਉਹਨਾਂ ਨੂੰ ਦਿੱਤੀ ਗਈ ਸੀ ਡਿਊਟੀ, ਤੇ ਮਹਾਂਪੁਰਖ ਉੱਥੇ ਸਿਮਰਨ ਦੇ ਵਿੱਚ ਸਮਾਂ ਵੀ ਲੰਘਾਉਂਦੇ, ਆਪਣੀ ਡਿਊਟੀ ਵੀ ਕਰਦੇ। ਕੁਝ ਸਮੇਂ ਬਾਅਦ ਫਿਰ ਛੁੱਟੀ ਆਉਂਦੇ ਨੇ, ਕੋਹਾਟ ਤੋਂ ਛੁੱਟੀ ਆ ਜਾਂਦੇ ਨੇ ਤੇ ਸਾਧ ਸੰਗਤ ਛੁੱਟੀ ਸਮੇਂ ਵਿਆਹ ਦੀ ਚਰਚਾ ਵੀ ਚੱਲਣ ਲੱਗ ਜਾਂਦੀ ਹੈ ਕਿ ਜਵਾਨ ਹੋ ਚੁੱਕੇ ਨੇ, ਗ੍ਰਹਿਸਤੀ ਸੰਭਾਲਣ ਜੋਗੇ ਹੋ ਗਏ ਨੇ, ਇਹਨਾਂ ਦਾ ਵਿਆਹ ਕਰ ਦਿੱਤਾ ਜਾਵੇ। ਸਰਦਾਰ ਜੀਵਨ ਸਿੰਘ ਜਿਹੜੀ ਉਹਨਾਂ ਦੀ ਸੁਪੁੱਤਨੀ ਧਰਮ ਕੌਰ, ਜਿਹੜੇ ਬਡਰੁੱਖਾਂ ਪਿੰਡ ਦੇ ਰਹਿਣ ਵਾਲੇ, ਉਹਨਾਂ ਨੂੰ ਵੇਖ ਗਏ ਸਨ ਰਿਸ਼ਤਾ ਕਰਨ ਦੇ ਲਈ। ਸਭ ਕੁਛ ਵਧੀਆ ਸੀ। ਜਦੋਂ ਉਹ ਆਪਣੀ ਲੜਕੀ ਮਹਾਂ ਕੌਰ ਦਾ ਸ਼ਗਨ ਪਾਉਣ ਆਏ ਤਾਂ Baba attar singh ji ਮਹਾਂਪੁਰਖ Mastuana sahib ਵਾਲੇ ਛੁੱਟੀ ਕੱਟ ਕੇ ਚਲੇ ਗਏ ਸੀ, ਵਾਪਸ ਚਲੇ ਗਏ ਸੀ ਆਪਣੀ ਡਿਊਟੀ ਤੇ ਪਲਟਨ ਦੇ ਵਿੱਚ। ਇਸ ਬਾਰੇ Baba attar singh ji ਨੂੰ ਇੱਕ ਪੱਤਰਕਾ ਵੀ ਲਿਖੀ ਗਈ ਸੀ। ਉਸ ਪੱਤਰਕਾ ਦੇ ਵਿੱਚ ਲਿਖਿਆ ਗਿਆ ਸੀ ਕਿ ਵਾਪਸ ਆ ਜਾਓ, ਤੁਹਾਡਾ ਵਿਵਾਹ ਕਰਨਾ ਹੈ, ਤੁਹਾਡਾ ਸ਼ਗਨ ਕਰਨਾ ਹੈ, ਘਰ ਗ੍ਰਹਿਸਤੀ ਵਾਲੇ ਬਣੋ, ਤੁਸੀਂ ਆਪਣੇ ਪਰਿਵਾਰ ਨੂੰ ਸੰਭਾਲੋ, ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਜੋਗੇ ਹੋਵੋ, ਕਿਉਂਕਿ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਸਾਡਾ ਬੱਚਾ ਜਿਹੜਾ ਹੈ ਉਹ ਘਰ ਗ੍ਰਹਿਸਤੀ ਵਾਲਾ ਬਣੇ। ਸਾਧ ਸੰਗਤ, Baba attar singh ji ਮਹਾਂਪੁਰਖਾਂ ਨੂੰ ਜਦੋਂ ਉਹ ਪੱਤਰਕਾ ਲਿਖੀ ਗਈ, ਉਹਨਾਂ ਕੋਲੇ ਜਦੋਂ ਪਹੁੰਚੀ ਨਾ, ਤੇ ਮਹਾਂਪੁਰਖਾਂ ਨੇ ਉਸ ਪੱਤਰਕਾ ਨੂੰ ਜਦੋਂ ਪੜ੍ਹਿਆ ਤੇ ਵਾਪਸ ਉਹਦੇ ਵਿੱਚ ਫਿਰ ਉੱਤਰ ਲਿਖਿਆ, ਤੇ ਮਹਾਂਪੁਰਖਾਂ ਨੇ ਫਿਰ ਲਿਖ ਕੇ ਭੇਜਿਆ ਕਿ ਸਾਨੂੰ ਵਿਆਹ ਕਰਵਾਉਣ ਦਾ ਅਕਾਲੀ ਈਸ਼ਰੀ ਜਿਹੜਾ ਹੈ ਹੁਕਮ ਨਹੀਂ ਹੈ, ਈਸ਼ਵਰੀ ਹੁਕਮ ਜਿਹੜਾ ਹੈ ਉਹ ਸਾਨੂੰ ਨਹੀਂ ਹੈ, ਅਸੀਂ ਤੇ ਵਿਹੰਗਮ ਹੀ ਰਹਿਣਾ ਹੈ, ਇਸ ਵਾਸਤੇ ਅਸੀਂ ਵਿਆਹ ਨਹੀਂ ਕਰਵਾਉਣਾ ਤੇ ਅਸੀਂ ਇਹ ਚੀਜ਼ ਕਦੀ ਵੀ ਨਹੀਂ ਕਰਾਂਗੇ ਉਹਦੇ ਹੁਕਮ ਤੋਂ ਉਲਟ ਹੋ ਕੇ, ਉਹਦੇ ਹੁਕਮ ਤੋਂ ਬਾਹਰ ਜਾ ਕੇ।
ਉਸ ਪਰਮਾਤਮਾ ਨੇ ਜਿਹੜੀ ਸਾਡੀ ਡਿਊਟੀ ਹੈ ਨਾ, ਸਾਡੀ ਸੇਵਾ ਜਿਹੜੀ ਹੈ, ਉਹ ਇਸ ਤਰ੍ਹਾਂ ਲਗਾਈ ਹੈ ਪ੍ਰਚਾਰ ਦੀ। ਸਾਨੂੰ ਗ੍ਰਹਿਸਤੀ ਜੀਵਨ ਪਰਮਾਤਮਾ ਨੇ ਨਹੀਂ ਬਖਸ਼ਿਸ਼ ਕੀਤਾ, ਅਸੀਂ ਉਸ ਦੇ ਹੁਕਮ ਤੋਂ ਉਲਟ ਜਾ ਕੇ ਕਿਵੇਂ ਕਰ ਸਕਦੇ ਹਾਂ? ਇਹ ਲਿਖ ਕੇ ਉਸ ਚਿੱਠੀ ਦੇ ਵਿੱਚ ਭੇਜਿਆ। ਸਰਦਾਰ ਜੀਵਨ ਸਿੰਘ ਚਾਹੁੰਦੇ ਸਨ ਤਾਂ ਆਪਣੀ ਲੜਕੀ ਦਾ ਸ਼ਗਨ ਸਾਡੇ ਛੋਟੇ ਭਰਾ ਜੈ ਸਿੰਘ ਨੂੰ ਪਾ ਦੇਵੋ। Baba attar singh ji ਮਹਾਂਪੁਰਖਾਂ ਨੇ ਲਿਖਿਆ ਕਿ ਜੇਕਰ ਤੁਸੀਂ ਆਪਣੀ ਲੜਕੀ ਦਾ ਸ਼ਗਨ ਕਰਨਾ ਹੀ ਚਾਹੁੰਦੇ ਹੋ ਤਾਂ ਮੇਰੇ ਛੋਟੇ ਭਰਾ ਨੂੰ ਤੁਸੀਂ ਸ਼ਗਨ ਕਰ ਸਕਦੇ ਹੋ। ਮੁੜ ਦੋਨੋਂ ਪਰਿਵਾਰਾਂ ਨੇ ਵਿਚਾਰ ਕਰਕੇ ਭਾਈ ਜੈ ਸਿੰਘ ਨਾਲ ਆਨੰਦ ਕਾਰਜ ਕਰਨਾ ਪ੍ਰਵਾਨ ਕਰ ਲਿਆ। ਇਹ ਪਹਿਲਾਂ ਹੁੰਦਾ ਸੀ ਸਾਧ ਸੰਗਤ, ਪਹਿਲਾਂ ਇੱਕ ਜਿਹੜਾ ਨੌਜਵਾਨ ਸੀ ਉਹਨੂੰ ਵਿਆਹ ਲਈ ਮਨਾਇਆ ਜਾਂਦਾ ਸੀ, ਗੱਲ ਕੀਤੀ ਜਾਂਦੀ ਸੀ। ਜੇ ਉਹ ਮਨਾ ਕਰ ਦਿੰਦਾ ਸੀ ਤਾਂ ਉਹ ਰਿਸ਼ਤਾ ਵਾਪਸ ਨਹੀਂ ਸੀ ਮੁੜਦਾ। ਉਹਦੇ ਵਿੱਚ ਇੱਕ ਪਰੰਪਰਾ ਸੀ, ਘਰ ਦੇ ਵਿੱਚ ਕੋਈ ਹੋਰ ਲੜਕਾ ਤਾਂ ਉਹ ਸ਼ਗਨ ਉਸ ਨੂੰ ਕਰ ਦਿੱਤੇ ਜਾਂਦੇ ਸੀ। ਇੱਕ ਬਹੁਤ ਵੱਡੀ ਇਹ ਰੀਤ ਸੀ ਕਿ ਉਹ ਸ਼ਗਨ ਜਿਹੜਾ ਆਇਆ ਨਾ, ਉਹ ਵਾਪਸ ਨਹੀਂ ਪਰਤਣਾ ਚਾਹੀਦਾ ਸੀ। ਇਹਦੇ ਵਿੱਚ ਬਹੁਤ ਵੱਡੀ ਬੇਇੱਜ਼ਤੀ ਸੀ ਤੇ Baba attar singh ji ਨੇ ਪਹਿਲਾਂ ਹੀ ਕਹਿ ਦਿੱਤਾ ਸੀ ਤੇ ਉਹ ਸਹਿਮਤੀ ਨਾਲ ਮੰਨ ਗਏ ਤੇ ਉਹਨਾਂ ਨੇ ਉਹ ਜਿਹੜਾ ਰਿਸ਼ਤਾ ਸੀ ਉਹਨਾਂ ਦੇ ਛੋਟੇ ਭਰਾ ਨੂੰ ਕਰ ਦਿੱਤਾ, ਆਨੰਦ ਕਾਰਜ ਵੀ ਕਰਵਾ ਦਿੱਤਾ ਗਿਆ। ਭਰਤੀ ਹੋਣ ਵਾਲੇ ਹਰ ਰੰਗ ਰੂਟ ਵਾਸਤੇ ਧਰਮ ਵਿੱਚ ਪਰਪੱਕਤਾ ਲਈ ਅੰਮ੍ਰਿਤ ਪਾਨ ਕਰਨਾ ਅਵਸ਼ਕ ਹੈ। ਤੇ Baba attar singh ji ਮਹਾਂਪੁਰਖਾਂ ਨੇ ਅੰਮ੍ਰਿਤ ਨਾਮ ਪੀਵੋ ਮੇਰੇ ਭਾਈ, ਸਿਮਰ ਸਿਮਰ ਸਭ ਤਪਤ ਬੁਝਾਈ। ਗੁਰਬਾਣੀ ਦਾ ਅਧਿਐਨ ਤਾਂ ਉਹਨਾਂ ਨੇ ਪਹਿਲਾਂ ਹੀ ਕਰ ਰੱਖਿਆ ਸੀ। ਸਾਧ ਸੰਗਤ, ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਦਾ ਸਿਮਰਨ ਕਰਨਾ ਤੇ ਸਾਧ ਸੰਗਤ ਗੁਰੂ ਦੇ ਵਿੱਚ ਰੁਚੀ ਰੱਖਣਾ, ਸਤਿਗੁਰੂ ਦੇ ਹਰ ਬਚਨ ਨੂੰ ਪਹਿਲ ਦੇ ਆਧਾਰ ਤੇ ਮੰਨਣਾ, ਇਹ ਤਾਂ ਪਹਿਲਾਂ ਹੀ ਉਹ ਸਭ ਕਰ ਚੁੱਕੇ ਸੀ। ਗੁਰੂ ਨੂੰ ਸਮਰਪਿਤ ਹੋ ਚੁੱਕੇ ਸੀ, ਪਾਤਸ਼ਾਹ ਨੂੰ ਸਮਰਪਿਤ ਹੋ ਚੁੱਕੇ ਸੀ। ਬਚਪਨ ਦੇ ਵਿੱਚ ਹੀ ਉਹਨਾਂ ਨੂੰ ਚਾਅ ਸੀ ਗੁਰੂ ਨਾਲ ਜੁੜਨ ਦਾ। ਸ਼ਾਇਦ ਮੇਰੇ ਖਿਆਲ 'ਚ ਆਪਾਂ ਇੱਕ ਦੋ ਦਿਨ ਪਹਿਲਾਂ ਜਿਹੜੀ ਸਾਖੀ ਸਰਵਣ ਕੀਤੀ ਸੀ, ਉਹਦੇ ਵਿੱਚ ਆਪਾਂ ਇਸ ਗੱਲ ਨੂੰ ਅਵੱਸ਼ ਜਾਣਿਆ ਸੀ ਕਿ ਮਹਾਂਪੁਰਖਾਂ ਨੇ ਸਾਧ ਸੰਗਤ ਲੀਰਾਂ ਦੀ ਮਾਲਾ ਬਣਾਈ ਸੀ, ਕੱਪੜੇ ਦੀ ਮਾਲਾ, ਤੇ ਉਹ ਮਾਲਾ ਨੂੰ ਫੇਰਦੇ ਰਹਿੰਦੇ ਸੀ, ਪਰਮਾਤਮਾ ਦਾ ਸਿਮਰਨ ਕਰਦੇ ਰਹਿੰਦੇ ਸੀ। ਕੱਪੜੇ ਦੀ ਮਾਲਾ ਬਣਾਈ, ਇਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਪਰਮਾਤਮਾ ਨਾਲ ਉਹਨਾਂ ਦਾ ਕਿੰਨਾ ਸਨੇਹ ਹੈ, ਕਿੰਨਾ ਸਨੇਹ ਹੋ ਸਕਦਾ ਹੈ। ਤੇ ਸਾਧ ਸੰਗਤ ਜਿਨ੍ਹਾਂ ਨੇ ਨਾਮ ਜਪਣ ਦੇ ਲਈ ਇੱਕ ਸਿਮਰਨੀ ਤਿਆਰ ਕੀਤੀ ਕੱਪੜੇ ਦੀ, ਕਿਉਂਕਿ ਬਿਨਾਂ ਲਾਲਚ, ਬਿਨਾਂ ਕਿਸੇ ਮਤਲਬ ਦੇ ਆਪਾਂ ਕੁਝ ਨਹੀਂ ਕਰਦੇ। ਜੇ ਪਰਮਾਤਮਾ ਨਾਲ ਉਹਨਾਂ ਨੂੰ ਲਗਾਵ ਸੀ ਤੇ ਉਹਨਾਂ ਨੇ ਸਾਧ ਸੰਗਤ ਇਹ ਕਰਕੇ ਵਿਖਾਇਆ। ਗੱਲ ਸਿਰਫ ਇਹ ਨਹੀਂ ਵੀ ਉਹਨਾਂ ਨੇ ਮਾਲਾ ਬਣਾਈ, ਗੱਲ ਇਹ ਹੈ ਕਿ ਉਹਨਾਂ ਨੇ ਮਾਲਾ ਬਣਾ ਕੇ ਸਿਮਰਨੀ ਸ਼ੁਰੂ ਕਰ ਦਿੱਤੀ। ਅੱਜ ਸਾਡੇ ਕੋਲੇ ਕਿੰਨੀਆਂ ਟੈਕਨੋਲੋਜੀਆਂ ਨੇ, ਇਲੈਕਟ੍ਰੋਨਿਕ ਮਾਲਾ ਹੈਗੀ ਹੈ ਸਾਡੇ ਕੋਲੇ, ਸਰਬਲੋਹ ਦੀ ਮਾਲਾ ਹੈਗੀ ਹੈ, ਮਣਕਿਆਂ ਦੀ ਮਾਲਾ ਹੈਗੀ ਹੈ ਪਲਾਸਟਿਕ ਦੀ, ਅਸੀਂ ਉਹ ਨਹੀਂ ਕਰਦੇ।
ਗੱਲ ਮਾਲਾ ਦੀ ਨਹੀਂ, ਗੱਲ ਮਾਲਾ ਕਰਨ ਦੀ ਹੈ ਵੀ ਉਸ ਮਾਲਾ ਨੂੰ ਬਣਾ ਕੇ ਜਾਂ ਫਿਰ ਮਾਲਾ ਖਰੀਦ ਕੇ ਰੱਖ ਲੈਣੀ, ਨਾ ਨਾ, ਗੱਲ ਕਰਨ ਦੀ ਹੈ ਵੀ ਫੇਰਨੀ ਹੈ ਮਾਲਾ, ਫੇਰਦੇ ਕਿੰਨੇ ਕੁ ਅਸੀਂ। ਪਰ ਮਹਾਂਪੁਰਖਾਂ ਨੇ ਕੱਪੜੇ ਦੀ ਮਾਲਾ ਬਣਾ ਕੇ ਉਹਨੂੰ ਇਹ ਸਿਮਰਨਾ ਸ਼ੁਰੂ ਕਰ ਦਿੱਤਾ। ਪਰਮਾਤਮਾ ਦੇ ਵਿੱਚ ਰੁਚੀ ਰੱਖੀ ਸਾਧ ਸੰਗਤ। ਅੰਮ੍ਰਿਤ ਨਾਮ ਭੁੰਚ ਮਨ ਮਾਹੀ, ਅਚਰਜ ਸਾਧ ਤਾਕੇ ਬਰਨੇ ਨਾ ਜਾਹੀ। ਜਿਵੇਂ ਸਤਿਗੁਰੂ ਕਹਿੰਦੇ ਨੇ ਨਾ, ਅੰਮ੍ਰਿਤ ਨਾਮ ਜਿਹੜਾ ਸਭ ਤੋਂ ਵੱਡਾ ਨਾਮ ਹੈ ਉਹ ਅੰਮ੍ਰਿਤ ਹੀ ਹੈ, ਤੇ ਉਹਨੂੰ ਛਕਣਾ। ਅਚਰਜ ਸਾਧ ਤਾਕੇ ਬਰਨੇ ਨਾ ਜਾਹੀ, ਕਹਿੰਦੇ ਉਹ ਪਰਮਾਤਮਾ ਦੇ ਜਿਹੜੇ ਕੌਤਕ ਨੇ, ਅਚਰਜ ਨੇ ਤੇ ਸਾਧ ਸੰਗਤ, ਤੇ ਉਹ ਗਿਣੇ ਨਹੀਂ ਜਾ ਸਕਦੇ, ਉਹ ਉਹਨਾਂ ਨੂੰ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਪਰ ਜੇ ਆਪਾਂ ਗੱਲ ਕਰੀਏ ਤਾਂ ਮਹਾਂਪੁਰਖਾਂ ਨੇ ਉਹ ਸਭ ਕੁਝ ਕਰਕੇ ਵਿਖਾਇਆ ਸਾਧ ਸੰਗਤ ਆਪਣੇ ਜੀਵਨ ਦੇ ਵਿੱਚ। ਅੰਮ੍ਰਿਤ ਪਾਨ ਅਤੇ ਰਹਿਤ ਮਰਜ਼ਾਦਾ ਵੀ ਜਿਹੜੀ ਹੈ ਉਹਨਾਂ ਨੇ ਰੱਖੀ, ਅੰਮ੍ਰਿਤ ਪਾਨ ਵੀ ਕੀਤਾ ਪੰਜ ਸਿੰਘ ਸਾਹਿਬਾਨ ਦੀ ਤਰਫੋਂ। ਤੇ ਗੁਰਮੁਖ ਪਿਆਰਿਓ, Baba attar singh ji ਮਹਾਂਪੁਰਖਾਂ ਨੇ ਜਿੱਥੇ ਡਿਊਟੀ ਵੀ ਨਿਭਾਈ ਤੇ ਸੇਵਾ ਸਿਮਰਨ ਵੀ ਕੀਤਾ। ਕਈ ਵਾਰੀ ਤੇ ਅਜਿਹਾ ਕੌਤਕ ਵੇਖਣ ਨੂੰ ਮਿਲਦਾ ਸੀ, ਆਪਣੇ ਕਕਸ਼ ਦੇ ਵਿੱਚ ਵੀ ਆਰਾਮ ਕਰ ਰਹੇ ਹੁੰਦੇ ਸੀ ਤੇ ਸਾਧ ਸੰਗਤ ਆਪਣੀ ਡਿਊਟੀ ਤੇ ਵੀ ਉਹ ਮੌਜੂਦ ਹੁੰਦੇ ਸੀ, ਆਪਣੀ ਡਿਊਟੀ ਤੇ ਵੀ ਪਹਿਰਾ ਦੇ ਰਹੇ ਨੇ, ਆਪਣੇ ਕਕਸ਼ ਦੇ ਵਿੱਚ ਸਾਧ ਸੰਗਤ ਉੱਥੇ ਵਾਹਿਗੁਰੂ ਦਾ ਸਿਮਰਨ ਵੀ ਕਰ ਰਹੇ ਨੇ। ਕਈ ਵਾਰੀ ਕੌਤਕ ਵੇਖਿਆ, ਫੌਜਦਾਰ ਇਸ ਗੱਲ ਨੂੰ ਸਮਝ ਚੁੱਕੇ ਸੀ, ਕਿਉਂਕਿ ਬਹੁਤ ਵਾਰ ਉਹਨਾਂ ਨੂੰ ਇਹ ਚੀਜ਼ ਸੁਣਨ ਨੂੰ ਮਿਲ ਚੁੱਕੀ ਸੀ। ਉਹ ਸਮਝ ਗਏ ਸੀ ਕਿ ਬਾਬਾ ਅਤਰ ਸਿੰਘ ਜਿਹੜਾ ਨਾ ਉਹ ਕੋਈ ਆਮ ਵਿਅਕਤੀ ਨਹੀਂ, ਇਹ ਆਮ ਫੌਜੀ ਨਹੀਂ ਹੈਗਾ, ਇਹ ਤਾਂ ਧੁਰ ਦਰਗਾਹੋਂ ਉਹ ਫੌਜੀ ਹੈ ਜਿਹਦੀ ਡਿਊਟੀ ਨਾਮ ਸਿਮਰਨ ਸੇਵਾ ਬੰਦਗੀ ਦੀ ਲੱਗੀ ਹੋਈ ਆ ਅਕਾਲ ਪੁਰਖ ਵੱਲੋਂ। ਇਸ ਤਰ੍ਹਾਂ Baba attar singh ji ਮਹਾਂਪੁਰਖਾਂ ਦਾ ਜਿਹੜਾ ਜੀਵਨ, ਉਸ ਵਿੱਚੋਂ ਆਪਾਂ ਸਾਖੀ ਸਾਂਝੀ ਕੀਤੀ ਹੈ। ਹੋਰ ਨਵੀਂ ਸਾਖੀ ਨਾਲ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।